ਦੋਸਤ ਨੇ ਆਪਣੇ ਹੀ ਦੋਸਤ ਦਾ ਕੀਤਾ ਕਤਲ।
ਅਰਸ਼ਦੀਪ ਸਿੰਘ, ਉਮਰ ਕਰੀਬ 16-17 ਸਾਲ। ਇਹ ਤੇ ਇਹਦਾ ਦੋਸਤ ਜਿਹੜਾ ਲਵਪ੍ਰੀਤ ਸਿੰਘ, ਇਹਨਾਂ ਨੇ ਮਿਤੀ 25/10 ਨੂੰ ਮਤਲਬ ਕੋਈ ਪਹਿਲਾਂ ਡਰਿੰਕ ਕੀਤੀ।
ਜਾਣੀ ਕਿ ਦੋਸਤ ਨੇ ਦੋਸਤ ਨੂੰ ਪਿਆਈ ਹੈ।
ਹਾਂਜੀ।
ਸ਼ਰਾਬ 'ਚ ਸ.ਲ.ਫਾਸ ਘੋਲ ਧੋਖੇ ਨਾਲ ਪਿਆਈ।
ਡਰਿੰਕ ਕੀਤੀ, ਫਿਰ ਡਰਿੰਕ ਦੇ ਵਿੱਚ ਮਿਲਾ ਕੇ ਸਪਰੇ ਆਪਣਾ ਦੂਜਾ ਸ.ਲ.ਫਾਸ ਜ਼ਹਿਰੀਲੀ ਦਵਾਈ ਉਹ ਪਾ ਕੇ ਮਤਲਬ ਪੀ ਲਈ ਸੀਗੀ। ਲਵਪ੍ਰੀਤ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ।
ਮਾਪਿਆਂ ਦੇ ਇਕਲੌਤੇ ਜਵਾਨ ਪੁੱਤ ਦੀ ਮੌਤ ਤੇ ਰੌਂਗਟੇ ਖੜ੍ਹੇ ਕਰਦੇ ਖੁਲਾਸੇ।
ਪਹਿਲਾਂ ਇਕੱਠੇ ਪੜ੍ਹਦੇ ਰਹੇ ਆ 10ਵੀਂ ਤੱਕ, ਹੁਣ ਪਲੱਸ 1 ਸੀਗੇ।
ਜੀ ਹਾਂ, ਪੰਜਾਬ 'ਚ ਇੱਕ ਵੱਡੀ ਵਾਰਦਾਤ ਹੋਈ ਹੈ। ਇੱਕ ਦੋਸਤ ਤੇ ਹੀ ਆਪਣੇ ਦੋਸਤ ਦਾ ਕਤਲ ਕਰਨ ਦਾ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਅਰਸ਼ਦੀਪ ਦੇ ਦੋਸਤ ਲਵਪ੍ਰੀਤ ਤੇ ਗੰਭੀਰ ਇਲਜ਼ਾਮ ਲੱਗੇ ਨੇ। ਮੁਲਜ਼ਮ ਤੇ ਇਲਜ਼ਾਮ ਲੱਗੇ ਨੇ ਕਿ ਉਸ ਵੱਲੋਂ ਆਪਣੇ ਦੋਸਤ ਨੂੰ ਪਹਿਲਾਂ ਫੋਨ ਕਰਕੇ ਨਹਿਰ ਤੇ ਬੁਲਾਇਆ ਗਿਆ ਸੀ, ਫਿਰ ਮਿਲ ਕੇ ਦੋਵਾਂ ਵੱਲੋਂ ਸ਼ਰਾਬ ਪੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਧੋਖੇ ਨਾਲ ਲਵਪ੍ਰੀਤ ਨੇ ਸ਼ਰਾਬ ਦੇ ਵਿੱਚ ਸ.ਲ.ਫਾਸ ਘੋਲ ਦਿੱਤੀ ਸੀ, ਜਿਸ ਨੂੰ ਉਸਨੇ ਆਪਣੇ ਦੋਸਤ ਅਰਸ਼ਦੀਪ ਨੂੰ ਧੋਖੇ ਨਾਲ ਪਿਆ ਦਿੱਤੀ। ਇਸ ਦੇ ਚੱਲਦੇ ਹੀ ਤੜਫ ਤੜਫ ਅਰਸ਼ਦੀਪ ਦੀ ਮੌਤ ਹੋ ਗਈ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਮੁਲਜ਼ਮ ਲਵਪ੍ਰੀਤ ਨੇ ਖੁਦ ਵੀ ਜ਼ਹਿਰੀਲੀ ਸ਼ਰਾਬ ਥੋੜੀ ਮਾਤਰਾ 'ਚ ਪੀਤੀ ਗਈ ਸੀ, ਜਿਸ ਕਾਰਨ ਉਸ ਦਾ ਵੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਇਹ ਹੈਰਾਨ ਕਰਦਾ ਮਾਮਲਾ ਬਠਿੰਡਾ ਦੇ ਤਲਵੰਡੀ ਸਾਬੋ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੇ ਪਿੰਡ ਕੌਰਿਆਣਾ 'ਚ ਮਾਪਿਆਂ ਦੇ ਇਕਲੌਤੇ ਜਵਾਨ ਪੁੱਤ ਦੀ ਸ਼ੱਕੀ ਹਾਲਾਤਾਂ 'ਚ ਮੌਤ ਹੋ ਚੁੱਕੀ ਹੈ। ਇਸ ਕਾਂਡ ਨੂੰ ਲੈ ਕੇ ਵੱਡੇ ਖੁਲਾਸੇ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਆਪਸ 'ਚ ਪੱਕੇ ਦੋਸਤ ਸੀ। ਦੋਵਾਂ ਨੇ 10ਵੀਂ ਤੱਕ ਇਕੱਠਿਆਂ ਪੜ੍ਹਾਈ ਕੀਤੀ ਸੀ, ਪਰ ਕੁਝ ਦਿਨ ਪਹਿਲਾਂ ਦੋਵਾਂ ਦੀ ਆਪਸ 'ਚ ਲੜਾਈ ਹੋ ਗਈ ਸੀ, ਅਣਬਣ ਹੋ ਗਈ ਸੀ ਤੇ ਇਸੇ ਰੰਜਿਸ਼ ਦੇ ਚੱਲਦੇ ਹੀ ਲਵਪ੍ਰੀਤ ਨੇ ਅਰਸ਼ਦੀਪ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜੀ ਹਾਂ, ਇਲਜ਼ਾਮ ਤਾਂ ਲਵਪ੍ਰੀਤ ਤੇ ਉਹ ਲੱਗ ਰਹੇ ਨੇ।
ਇਹ ਆਪਣਾ ਜਿਹੜੇ ਜਸਵਿੰਦਰ ਸਿੰਘ ਪੁੱਤਰ ਜਗਜੀਤ ਸਿੰਘ ਕੌਰੇ ਵਾਲਾ, ਇਹਦਾ ਲੜਕਾ ਅਰਸ਼ਦੀਪ ਸਿੰਘ, ਉਮਰ ਕਰੀਬ 16-17 ਸਾਲ। ਇਹ ਤੇ ਇਹਦਾ ਦੋਸਤ ਜਿਹੜਾ ਲਵਪ੍ਰੀਤ ਸਿੰਘ, ਇਹਨਾਂ ਨੇ ਮਿਤੀ 25/10 ਨੂੰ ਮਤਲਬ ਕੋਈ ਪਹਿਲਾਂ ਡਰਿੰਕ ਕੀਤੀ, ਫਿਰ ਡਰਿੰਕ ਦੇ ਵਿੱਚ ਮਿਲਾ ਕੇ ਸਪਰੇ ਆਪਣਾ ਦੂਜਾ ਸ.ਲ.ਫਾਸ ਜ਼ਹਿਰੀਲੀ ਦਵਾਈ ਉਹ ਪਾ ਕੇ ਮਤਲਬ ਪੀ ਲਈ ਸੀਗੀ। ਉਹਦੀ ਕੱਲ੍ਹ ਸੁਬਾਹ ਡੈਥ ਹੋ ਗਈ ਸੀਗੀ ਆਪਣਾ ਜਿਹੜਾ ਅਰਸ਼ਦੀਪ ਸਿੰਘ ਦੀ। ਤੇ ਅਰਸ਼ਦੀਪ ਦੇ ਪਿਤਾ ਦੇ ਬਿਆਨ ਤੇ ਜਿਹੜਾ ਹੈਗਾ ਲਵਪ੍ਰੀਤ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ। ਮੁਕੱਦਮਾ ਨੰਬਰ 262 ਅੰਡਰ ਸੈਕਸ਼ਨ 108 BNS, ਮਿਤੀ 28/10/2025। ਅੱਜ ਜਿਹੜਾ ਲਾਸ਼ ਦਾ ਪੋਸਟਮਾਰਟਮ ਕਰਾ ਕੇ ਵਾਰਸਾਂ ਦੇ ਹਵਾਲੇ ਕਰ ਰਹੇ ਆ ਤੇ ਜਿਹੜਾ ਲਵਪ੍ਰੀਤ ਸਿੰਘ ਹੈ, ਉਹ ਵੀ ਐਡਮਿਟ ਹੈ, ਉਹਨੇ ਘੱਟ ਪੀਤੀ ਸੀਗੀ ਤੇ ਉਹਦੇ ਆਪਣਾ ਤਫਤੀਸ਼ ਜਾਰੀ ਹੈ ਬਸ।
ਕੋਈ ਦੋਸਤ ਸੀ ਇਹ ਦੋਵੇਂ ਆਪਸ ਵਿੱਚ ਜੀ?
ਦੋਸਤ ਸੀਗੇ, ਹੁਣ ਥੋੜੇ ਸਮੇਂ ਤੋਂ ਮਤਲਬ ਇਹਨੇ ਦੱਸਿਆ ਵੀ ਆਪਸ ਵਿੱਚ ਅਣਬਣ ਹੋ ਗਈ ਸੀਗੀ ਬਈ ਦੀ ਕੁਛ ਟਾਈਮ।
ਇਹਦਾ ਮਤਲਬ ਦੋਸਤ ਨੇ ਦੋਸਤ ਨੂੰ ਮਤਲਬ ਸਪਰੇਅ ਕਰਾਈ ਹੈ, ਮਤਲਬ ਕਿ ਸ.ਲ.ਫਾਸ ਪਈ।
ਗੱਲ ਤਾਂ ਇਹੀ ਦੋਨਾਂ ਨੇ ਰਲ ਕੇ, ਮਤਲਬ ਇੱਕ ਨੇ ਵੱਧ ਪੀ ਲਈ, ਇੱਕ ਨੇ ਘੱਟ ਹੈ। ਜਿਹੜੇ ਨੇ ਵੱਧ ਪੀਤੀ ਸੀ ਉਹਦੀ ਡੈਥ ਹੋ ਗਈ। ਦੂਜਾ ਹਜੇ ਜੇਰੇ ਇਲਾਜ ਆਪਣਾ ਏਮਜ਼ ਹਸਪਤਾਲ ਬਠਿੰਡੇ ਹੈ ਤੇ ਮੁਕੱਦਮਾ ਦਰਜ ਕਰ ਲਿਆ।
ਮੁੱਢਲੀ ਕੋਈ ਜਾਣਕਾਰੀ ਮਿਲਦੀ ਹੋਵੇ, ਕੋਈ ਕੀ ਮਸਲਾ ਕੀ ਹੈ ਜੀ, ਕਿਉਂ ਮਤਲਬ?
ਮੁੱਢਲੀ ਤਾਂ ਇਹ ਹੈ, ਜਿਹੜਾ ਇਹਦਾ ਦੋਸਤ ਹੈ, ਜਿਹੜਾ ਇਹ ਦਾਖਲ ਹੈਗਾ, ਉਹਨੂੰ ਅਸੀਂ ਸ਼ਾਮ ਨੂੰ ਤਫਤੀਸ਼ ਕਰਾਂਗੇ। ਉਹ ਤੋਂ ਪੁੱਛਗਿੱਛ ਕਰਕੇ ਜੋ ਮਤਲਬ ਪਤਾ ਲੱਗੂਗਾ ਅਸਲ 'ਚ ਕੀ ਕਾਰਨ ਹੈ।
ਇਸ ਘਟਨਾ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਧਾਹਾਂ ਮਾਰ ਰੋਂਦੇ ਪਰਿਵਾਰ ਵੱਲੋਂ ਮੁਲਜ਼ਮ ਲਵਪ੍ਰੀਤ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜਾਂਚ ਤੋਂ ਬਾਅਦ ਹੀ ਸੱਚਾਈ ਸਾਹਮਣੇ ਆਵੇਗੀ ਕਿ ਆਖਰ ਦੋਵਾਂ ਨੇ ਇਕੱਠਿਆਂ ਸ.ਲ.ਫਾਸ ਪੀਤੀ ਸੀ, ਕਿ ਦੋਵਾਂ ਵੱਲੋਂ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਜਾਂ ਫਿਰ ਲਵਪ੍ਰੀਤ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਲਵਪ੍ਰੀਤ ਵੱਲੋਂ ਆਪਣੇ ਦੋਸਤ ਅਰਸ਼ਦੀਪ ਦਾ ਕਤਲ ਕੀਤਾ ਗਿਆ ਹੈ। ਅਜਿਹੇ ਕਈ ਸਵਾਲ ਨੇ ਜਿਨ੍ਹਾਂ ਦਾ ਜਵਾਬ ਹੁਣ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਸਕੇਗਾ। jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।